ਭਿੰਡੀ ਦੀ ਫਸਲ ਬਾਰੇ ਬਹੁਤ ਜ਼ਿਆਦਾ ਸਵਾਲ ਆ ਰਹੇ ਨੇ ਕਿ ਭਿੰਡੀ ਦਾ ਝਾੜ ਘੱਟ ਹੈ, ਭਿੰਡੀ ਦੇ ਹੇਠਲੇ ਪੱਤੇ ਪੀਲੇ ਪੈ ਰਹੇ ਨੇ, ਜਾਂ ਭਿੰਡੀ ਦੇ ਪਿਛਲੇ ਸਮੇਂ ਜਦੋਂ ਭਿੰਡੀ ਲਗਾਈ ਹੈ ਉਦੋਂ ਬੂਟੇ ਸੁੱਕਣ ਦੀ ਸਮੱਸਿਆ ਆਈ ਹੈ। ਆਪਾਂ ਪਹਿਲਾਂ ਪਿਛਲੇ ਸਾਲ ਵੀ ਇਹਨਾਂ ਵਿਸ਼ਿਆਂ ਤੇ ਵੀਡੀਓ ਬਣਾ ਕੇ ਪਾਈਆਂ ਸੀ ਤੇ ਇਸ ਸਾਲ ਫਿਰ ਆਪਾਂ ਦੁਬਾਰਾ ਇਹਨਾਂ ਵਿਸ਼ਿਆਂ ਤੇ ਵੀਡੀਓ ਪਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਸਭ ਤੋਂ ਪਹਿਲਾਂ ਆਪਾਂ ਇਹਨਾਂ ਚੀਜ਼ਾਂ ਦੇ ਕਾਰਨ ਹੈ ਜਿਹੜੇ ਉਹ ਜਾਣਨ ਦੀ ਕੋਸ਼ਿਸ਼ ਕਰਾਂਗੇ। ਭਿੰਡੀ ਦੀ ਫਸਲ ਦਾ ਲਾਈਫ ਸਾਈਕਲ ਤੇ ਕੰਪਲੀਟ ਹੈ, ਉਹਦੇ 'ਚ ਨਿਊਟ੍ਰੀਸ਼ਨ ਮੈਨੇਜਮੈਂਟ, ਖਾਦਾਂ ਦੀ ਵਰਤੋਂ ਕਿਵੇਂ ਕਰਨੀ ਹੈ, ਕਿਹੜੇ ਪੈਸਟੀਸਾਈਡ, ਕਿਹੜੀ ਸਪਰੇਅ ਆਪਾਂ ਕਿਹੜੇ ਟਾਈਮ ਤੇ ਕਰਨੀ ਹੈ, ਉਹ ਸਾਰੀਆਂ ਬਾਰੇ ਆਪਾਂ ਗੱਲਬਾਤ ਇਸ ਵੀਡੀਓ ਦੇ ਵਿੱਚ ਕਰਾਂਗੇ। ਜੇ ਤਾਂ ਵੀਡੀਓ ਨੂੰ YouTube ਤੇ ਵੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, Facebook ਤੇ ਵੇਖ ਰਹੇ ਹੋ ਤਾਂ ਪੇਜ ਨੂੰ ਲਾਈਕ ਅਤੇ ਫੋਲੋ ਜ਼ਰੂਰ ਕਰੋ ਤਾਂ ਕਿ ਆਉਣ ਵਾਲੀਆਂ ਸਾਡੀਆਂ ਨਵੀਆਂ ਵੀਡੀਓ ਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕਣ। ਭਿੰਡੀ ਦੀ ਜੇ ਆਪਾਂ ਗੱਲ ਕਰੀਏ ਤੇ ਭਿੰਡੀ ਲਗਭਗ ਲਗਭਗ ਸੱਠ ਕੁ ਤੜਾਈਆਂ ਦੇਣ ਵਾਲੀ ਫਸਲ ਹੈ। ਜੇ ਇਸ ਨੂੰ ਤੁਸੀਂ ਪ੍ਰੋਪਰ ਤਰੀਕੇ ਨਾਲ ਨਿਊਟ੍ਰੈਂਟ ਇਹਨੂੰ ਖੁਰਾਕ ਦੇਈ ਜਾਓ ਤਾਂ ਇਹ ਵਾਰ-ਵਾਰ ਵਾਰ-ਵਾਰ ਹਰ ਤੀਜੇ ਦਿਨ ਤੁਹਾਨੂੰ ਤੁੜਾਈਆਂ ਦੇਣ ਦੇ ਕਾਬਿਲ ਹੁੰਦੀ ਜਾਂਦੀ ਹੈ। ਹੁਣ ਇਸ ਟਾਈਮ ਤੇ ਜਿਹੜੀ ਖਾਸ ਕਰਕੇ ਸਮੱਸਿਆ ਆ ਰਹੀ ਹੈ, ਮਈ ਦੇ ਮਹੀਨੇ ਵਿੱਚ ਮੈਂ ਵੀਹ ਤਰੀਕ ਦੇ ਨੇੜੇ ਇਹ ਵੀਡੀਓ ਸ਼ੂਟ ਕਰ ਰਿਹਾ ਕਿ ਮੈਨੂੰ ਬਹੁਤ ਜ਼ਿਆਦਾ ਸਵਾਲ ਆ ਰਿਹਾ ਕਿ ਇਸ ਸਾਲ ਜਿਹੜਾ ਭਿੰਡੀ ਦਾ ਝਾੜ ਘੱਟ ਹੈ, ਭਿੰਡੀ ਦਾ ਝਾੜ ਘੱਟ ਹੈ ਜਾਂ ਭਿੰਡੀ ਦੇ ਹੇਠਲੇ ਪੱਤੇ ਜਿਹੜੇ ਉਹ ਪੀਲੇ ਪੈ ਰਹੇ ਨੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਜੀ, ਤੇ ਤੀਜਾ ਸਵਾਲ ਜਿਹੜਾ ਆ ਰਿਹਾ ਉਹ ਹੈਗਾ ਬੂਟੇ ਸੁੱਕਣ ਦਾ। ਬੂਟੇ ਭਿੰਡੀ ਦੇ ਸੁੱਕ ਰਹੇ ਨੇ, ਚਾਹੇ ਉਹ ਕਿਚਨ ਗਾਰਡਨਿੰਗ 'ਚ ਲੱਗੀ ਹੈ, ਚਾਹੇ ਉਹ ਕਿਸੇ ਨੇ ਕਮਰਸ਼ੀਅਲੀ ਲਾਈ ਹੈ। ਭਿੰਡੀ ਦੇ ਬੂਟੇ ਮੋਸਟਲੀ ਉਸ ਜਗ੍ਹਾ ਤੇ ਸੁੱਕਦੇ ਨੇ ਜਦੋਂ ਵਾਰ-ਵਾਰ ਆਪਾਂ ਇੱਕੇ ਖੇਤ ਦੇ ਵਿੱਚ ਭਿੰਡੀ ਲਾਈ ਜਾਂਦੇ ਹਾਂ ਕਿ ਪਿਛਲੇ ਸਾਲ ਵੀ ਸਾਡੀ ਉਸੇ ਜਗ੍ਹਾ ਤੇ ਭਿੰਡੀ ਸੀ ਜਾਂ ਕੋਈ ਹੋਰ ਸਬਜ਼ੀ ਸੀ। ਭਿੰਡੀ ਜਾਂ ਵੇਲਾਂ ਵਾਲੀ ਸਬਜ਼ੀ ਜਿਹੜੀ ਜਗ੍ਹਾ ਤੇ ਇੱਕ ਵਾਰ ਲਾਈਏ ਤਾਂ ਦੂਸਰੀ ਵਾਰ ਉਹਦੀ ਜਗ੍ਹਾ ਜਿਹੜੀ ਆਪਾਂ ਨੂੰ ਬਦਲਣੀ ਪੈਂਦੀ ਹੈ। ਤੀਸਰੇ ਸਾਲ ਭਾਵੇਂ ਦੁਬਾਰਾ ਤੁਸੀਂ ਫਿਰ ਉਸੇ ਜਗ੍ਹਾ ਤੇ ਲਾ ਲਓ। ਹੁਣ ਇਹ ਆਪਣਾ ਟੌਪਿਕ ਕਵਰ ਹੋ ਗਿਆ ਜੀ ਕਿ ਸਾਡੇ ਬੂਟੇ ਸੁੱਕਣ ਦੀ ਸਮੱਸਿਆ ਜਿਹੜੀ ਕਿਉਂ ਆ ਰਹੀ ਹੈ। ਇਹਦਾ ਜਿਹੜਾ ਪਰਮਾਨੈਂਟ ਹੱਲ ਹੈ ਕੋਈ ਨਹੀਂ ਹੈਗਾ। ਜੇ ਜੋ ਵੀ ਮੈਂ ਤੁਹਾਨੂੰ ਦੱਸ ਰਿਹਾ ਇਹ ਟੈਂਪਰੇਰੀ ਹੱਲ ਹੈ। ਕਈ ਜਗ੍ਹਾ ਤੇ ਇਹਦੇ ਰਿਸਪੌਂਸ ਬਹੁਤ ਵਧੀਆ ਹੈ, ਕਈ ਜਗ੍ਹਾ ਤੇ ਇਹਦੇ ਰਿਸਪੌਂਸ ਚੰਗੇ ਨਹੀਂ ਮਿਲਦੇ। ਕੈਮੀਕਲ ਤਰੀਕੇ ਵਾਲੇ ਜਿਹੜੇ ਬਾਇਰ ਦੀ ਐਲੀਗੇਟ ਦਵਾਈ ਆਉਂਦੀ ਹੈ ਉਹਦੀ ਡਰਿੰਚਿੰਗ ਕਰਨੀ ਹੈ ਜੀ ਤੁਸੀਂ, ਮੁੱਢਾਂ ਤੱਕ ਉਹ ਦਵਾਈ ਜਾਣੀ ਚਾਹੀਦੀ ਹੈ। ਦੋ ਗ੍ਰਾਮ ਡੋਜ਼ ਤੁਸੀਂ ਪਰ ਲੀਟਰ ਪਾਣੀ 'ਚ ਲੈ ਕੇ ਬੂਟੇ ਦੇ ਉੱਪਰ ਵੀ ਸਪਰੇਅ ਕਰਨੀ ਹੈ ਤੇ ਹੇਠਾਂ ਮੁੱਢਾਂ ਤੱਕ ਉਹ ਦਵਾਈ ਜਾਣੀ ਚਾਹੀਦੀ, ਗਿੱਲੇ ਵੱਤਰ 'ਚ ਕਰਨੀ ਹੈ ਜੀ। ਕਿਸੇ ਤਰ੍ਹਾਂ ਦੀ ਕੋਈ ਰਿਕਮੈਂਡੇਸ਼ਨ ਨਹੀਂ ਹੈ। ਇਸ ਵੀਡੀਓ 'ਚ ਜਿੰਨੀ ਵੀ ਜਾਣਕਾਰੀ ਦਿੱਤੀ ਜਾਊਗੀ ਸਿਰਫ ਐਜੂਕੇਸ਼ਨ ਪਰਪਸ ਲਈ ਹੈ, ਕਿਸੇ ਤਰ੍ਹਾਂ ਦੀ ਕੋਈ ਰਿਕਮੈਂਡੇਸ਼ਨ ਨਹੀਂ ਹੈ ਜੀ। ਹੁਣ ਔਰਗੈਨਿਕ ਖੇਤੀ ਵਾਲੇ ਜਾਂ ਕਿਚਨ ਗਾਰਡਨਿੰਗ ਵਾਲੇ ਜਿਹੜੇ ਮੇਰੇ ਵੀਰ ਹੈ, ਕੋਸ਼ਿਸ਼ ਇਹ ਕਰਨ ਕਿ ਥੋੜ੍ਹੀ ਜਿਹੀ ਜਗ੍ਹਾ ਜਿਹੜੀ ਉਹਨੂੰ ਬਦਲੀ ਕਰ ਦਿੱਤਾ ਜਾਵੇ। ਵਾਰ-ਵਾਰ ਇੱਕ ਹੀ ਜਗ੍ਹਾ 'ਤੇ ਸਬਜ਼ੀਆਂ ਲਾਈ ਜਾਣ ਦੇ ਨਾਲ ਇਹ ਸਮੱਸਿਆ ਆਉਣੀਆਂ ਸ਼ੁਰੂ ਹੋ ਜਾਂਦੀਆਂ। ਕੱਦੂ ਜਾਤੀ 'ਚ ਵੀ ਆਉਂਦੀ ਹੈ, ਖੀਰੇ 'ਚ ਵੀ ਆਉਂਦੀ ਹੈ, ਭਿੰਡੀ 'ਚ ਵੀ ਆਉਂਦੀ ਹੈ। ਅਤੇ ਉਸ ਦੇ ਬਚਾਅ ਤੋਂ ਆਪਾਂ ਇਹੀ ਕੋਸ਼ਿਸ਼ ਕਰੀਏ ਕਿ ਆਪਾਂ ਜਗ੍ਹਾ ਬਦਲ ਦਿੱਤੀ ਜਾਵੇ। ਹੁਣ ਜੇ ਆਪਣੇ ਕੋਲ ਜਗ੍ਹਾ ਦੀ ਘਾਟ ਹੈ ਤਾਂ ਔਰਗੈਨਿਕ ਖੇਤੀ ਦੇ ਵਿੱਚ ਤੁਸੀਂ ਟਰਾਈਕੋਡਰਮਾ ਅਤੇ ਸੂਡੋਮੋਨਾਸ, ਟਰਾਈਕੋਡਰਮਾ ਅਤੇ ਸੂਡੋਮੋਨਾਸ ਲਿਕੁਇਡ ਫਾਰਮੂਲੇਸ਼ਨ 'ਚ ਲੈ ਸਕਦੇ ਹੋ ਜਾਂ ਪਾਊਡਰ 'ਚ ਲੈ ਸਕਦੇ ਹੋ। ਪਾਊਡਰ ਲੈਣਾ ਹੈ ਤਾਂ ਦਸ ਦਸ ਗ੍ਰਾਮ, ਲਿਕੁਇਡ ਲੈਣਾ ਤਾਂ ਦਸ ਦਸ ਐਮ ਐਲ ਪਰ ਲੀਟਰ ਪਾਣੀ 'ਚ ਪਾ ਕੇ ਬੂਟਿਆਂ ਦੇ ਮੁੱਢਾਂ 'ਚ ਡਰਿੰਚਿੰਗ ਕਰੋ। ਕੋਸ਼ਿਸ਼ ਇਹ ਕਰੋ ਕਿ ਬਿਮਾਰੀ ਆਉਣ ਦੀ ਉਡੀਕ ਨਾ ਕੀਤੀ ਜਾਵੇ। ਜੇ ਬਿਮਾਰੀ ਆ ਜਾਂਦੀ ਹੈ, ਆਉਣ ਤੋਂ ਬਾਅਦ ਆਰਗੈਨਿਕ ਤਰੀਕੇ ਦੇ ਨਾਲ ਹੱਲ ਕਰਨਾ ਮੁਸ਼ਕਿਲ ਹੋ ਜਾਂਦਾ, ਫਿਰ ਤੁਸੀਂ ਕੈਮੀਕਲ ਤਰੀਕਾ ਵਰਤੋ ਤਾਂ ਜ਼ਿਆਦਾ ਵਧੀਆ ਹੈ। ਜੇ ਬਿਮਾਰੀ ਆਉਣ ਤੋਂ ਪਹਿਲਾਂ ਤੁਸੀਂ ਪ੍ਰੀਵੈਂਟਿਵ ਇਹਦੇ ਜਿਹੜੀਆਂ ਇਹਦੀ ਡਰਿੰਚਿੰਗ ਕਰੀ ਜਾਓ, ਇਹਦੀਆਂ ਸਪਰੇਆਂ ਕਰੀ ਜਾਓ, ਤਾਂ ਬਹੁਤ ਹੱਦ ਤੱਕ ਬਿਮਾਰੀ ਤੁਹਾਡੇ ਖੇਤਾਂ ਦੇ ਵਿੱਚ ਨਹੀਂ ਆਉਂਦੀ। ਨੰਬਰ ਦੋ ਦੇ ਆਪਾਂ ਕਾਰਨ ਦੀ ਜੇ ਹੁਣ ਗੱਲ ਕਰੀਏ ਵੀ ਭਿੰਡੀ ਦੇ ਪੱਤੇ ਪੀਲੇ ਪੈ ਰਹੇ ਨੇ। ਪੱਤੇ ਦੋ ਤਰੀਕਿਆਂ ਦੇ ਨਾਲ ਪੀਲੇ ਪੈਣਗੇ। ਇੱਕ ਤਾਂ ਦੇਖੋ, ਆਹ ਮੇਰਾ ਹੱਥ ਹੈ ਜੀ, ਜੇ ਇਹਦੇ ਇਹ ਤਾਂ ਬਿਲਕੁਲ ਕਿਨਾਰੇ ਤੇ ਕਿਨਾਰਾ, ਕੱਲਾ ਕਿਨਾਰਾ ਸੁੱਕਣਾ ਸ਼ੁਰੂ ਹੁੰਦਾ, ਕੱਲਾ ਕਿਨਾਰਾ ਜੇ ਸੁੱਕੇ ਤੇ ਅੰਦਰਲਾ ਪੱਤਾ ਜਿਹੜਾ ਅੰਦਰਲਾ ਉਹ ਸਹੀ ਹੋਵੇ, ਤਾਂ ਇਹ ਪੋਟਾਸ਼ੀਅਮ ਦੀ ਡੈਫੀਸ਼ੀਐਂਸੀ ਹੁੰਦੀ ਹੈ ਜੀ, ਕਿ ਬਾਹਰੋਂ ਬਾਹਰੋਂ ਪੱਤਾ ਜਿਹੜਾ ਸੁੱਕ ਰਿਹਾ, ਅੰਦਰੋਂ ਪੱਤਾ ਸਹੀ ਹੈ, ਥੋੜ੍ਹੇ ਥੋੜ੍ਹੇ ਕਿਨਾਰੇ ਸੁੱਕ ਰਹੇ, ਤਾਂ ਪੋਟਾਸ਼ ਦੀ ਘਾਟ ਹੈ ਜੀ। ਤਾਂ ਉਸ ਟਾਈਮ ਤੇ ਤੁਸੀਂ ਇੰਸਟੈਂਟ ਰਿਕਵਰੀ ਜਿਹੜੀ ਤੇਰਾਂ ਜ਼ੀਰੋ ਪੰਤਾਲੀ ਦਾ ਇੱਕ ਸਪਰੇਅ ਕਰ ਸਕਦੇ ਹੋ, ਜ਼ੀਰੋ ਬਵੰਜਾ ਚੌਂਤੀ ਦਾ ਇੱਕ ਸਪਰੇਅ ਕਰ ਸਕਦੇ ਹੋ ਜਾਂ ਜ਼ੀਰੋ ਜ਼ੀਰੋ ਪੰਜਾਹ ਦਾ ਇੱਕ ਸਪਰੇਅ ਕਰ ਸਕਦੇ ਹੋ। ਇਹਨਾਂ ਤਿੰਨਾਂ ਨੂੰ ਤੁਸੀਂ ਵਿਕਲਪ ਦੇ ਤੌਰ ਤੇ ਲੈ ਸਕਦੇ ਹੋ। ਇਹਨਾਂ 'ਚ ਆਈ ਸੀ ਐਲ ਦਾ ਬਾਰਾਂ ਪੰਜ ਸਤਾਈ ਵੀ ਆ ਜਾਊਗਾ, ਅੱਠ ਸੋਲਾਂ ਉਨਤਾਲੀ ਵੀ ਆ ਜਾਊਗਾ। ਦੂਜਾ ਸਿਨੈਰੀਓ ਹੈ ਜੀ, ਪੱਤਾ ਹੇਠਲਾ ਪੱਤਾ ਜਿਹੜਾ ਉਹ ਪੀਲਾ ਪੈ ਕੇ ਡਿੱਗਣਾ ਸ਼ੁਰੂ ਹੋ ਗਿਆ। ਉੱਥੇ ਦੋ ਕੇਸ ਹੋ ਸਕਦੇ ਨੇ। ਪਹਿਲਾ ਕੇਸ ਹੋ ਸਕਦਾ ਹੈ ਕਿ ਤੁਹਾਡਾ ਖੇਤ ਹੈ ਜਿਹੜਾ ਉਹ ਨਾਈਟ੍ਰੋਜਨ ਦੀ ਡਿਮਾਂਡ ਕਰ ਰਿਹਾ, ਯੂਰੀਆ ਦੀ ਡਿਮਾਂਡ ਕਰ ਰਿਹਾ। ਜਿਨ੍ਹਾਂ ਨੇ ਆਪਣੇ ਖੇਤਾਂ ਦੇ ਵਿੱਚ ਯੂਰੀਆ ਘੱਟ ਪਾਇਆ, ਉਸ ਜਗ੍ਹਾ ਤੇ ਕਿਸੇ ਵੇਲੇ ਇਹ ਹਾਲਾਤ ਬਣਦੇ ਨੇ ਕਿ ਪੁਰਾਣਾ ਪੱਤਾ ਨਾਈਟ੍ਰੋਜਨ ਦੀ ਡਿਮਾਂਡ ਕਰਦਾ ਹੈ, ਉਹਨੂੰ ਨਾਈਟ੍ਰੋਜਨ ਪੂਰੀ ਪ੍ਰੋਪਰ ਮਾਤਰਾ 'ਚ ਨਹੀਂ ਮਿਲਦੀ ਤਾਂ ਉਹ ਡਿੱਗਣਾ ਸ਼ੁਰੂ ਹੋ ਜਾਂਦਾ। ਇਸ ਤਰੀਕੇ ਤੋਂ ਬਚਾਅ ਲਈ ਤੁਸੀਂ ਨਾਈਟ੍ਰੋਜਨ ਜਿਹੜਾ ਆਪਣਾ ਉਹ ਦੇ ਸਕਦੇ ਹੋ, ਯੂਰੀਆ ਦੇ ਸਕਦੇ ਹੋ ਅੱਧੀ ਕੁ ਬੋਰੀ ਪ੍ਰਤੀ ਏਕੜ। ਤੇ ਨੰਬਰ ਦੋ ਪ੍ਰੀਵੈਂਟਿਵ ਤਰੀਕਾ ਜਿਹੜਾ ਆਪਣੇ ਕੋਲ ਹੈਗਾ ਜੀ, ਆਪਾਂ ਕਿਉਂਕਿ ਜਿੰਨਾ ਚਿਰ ਆਪਾਂ ਉਸ ਚੀਜ਼ ਦੇ ਲੱਛਣ ਨਹੀਂ ਦੇਖਦੇ, ਸਾਨੂੰ ਇਹ ਚੀਜ਼ ਦਾ ਪਤਾ ਨਹੀਂ ਲੱਗੂਗਾ ਵੀ ਉਹ ਕਿਹੜੇ ਕਾਰਨ ਕਰਕੇ ਹੋ ਰਹੀ। ਤੇ ਇਸ ਕਰਕੇ ਜਿੰਨਾ ਚਿਰ ਮੈਂ ਫਸਲ ਨਹੀਂ ਦੇਖੂੰਗਾ, ਮੈਂ ਕੋਈ ਡਿਸੀਜਨ ਨਹੀਂ ਲੈ ਸਕਦਾ। ਪਰ ਮੈਂ ਤੁਹਾਨੂੰ ਇਹ ਵਿਕਲਪ ਦੇ ਦਿੰਦਾ ਕਿ ਤੁਸੀਂ ਜੇ ਤਾਂ ਤੁਸੀਂ ਯੂਰੀਆ ਘੱਟ ਪਾਇਆ ਤਾਂ ਆਪਣੇ ਖੇਤ ਦਾ ਯੂਰੀਆ ਪੂਰਾ ਕਰ ਦਿਓ, ਹਲਕੀ ਮਾਤਰਾ 'ਚ ਤੁਸੀਂ ਯੂਰੀਆ ਪਾ ਦਿਓ। ਤੁਸੀਂ ਤੇਰਾਂ ਜ਼ੀਰੋ ਪੰਤਾਲੀ ਦਾ ਇੱਕ ਸਪਰੇਅ ਕਰ ਸਕਦੇ ਹੋ, ਤੁਸੀਂ ਕੈਲਸ਼ੀਅਮ ਨਾਈਟ੍ਰੇਟ ਦਾ ਇੱਕ ਸਪਰੇਅ ਕਰ ਸਕਦੇ ਹੋ। ਤੁਸੀਂ ਇਹ ਦੇਖੋ ਕਿ ਇਹਦੇ ਨਾਲ ਰਿਕਵਰੀ ਆ ਰਹੀ ਹੈ ਕਿ ਨਹੀਂ ਆ ਰਹੀ। ਜੇ ਤੁਸੀਂ ਇਹਦੇ ਨਾਲ ਤੁਹਾਡੀ ਰਿਕਵਰੀ ਨਹੀਂ ਆ ਰਹੀ, ਤਾਂ ਤੁਹਾਨੂੰ ਉੱਥੇ ਕੋਈ ਸਿਸਟੈਮਿਕ ਫੰਗੀਸਾਈਡ ਲੈਣਾ ਪਊਗਾ ਜਿਹੜਾ ਪੱਤੇ ਤੋਂ ਉੱਪਰ ਤੋਂ ਲੈ ਕੇ ਹੇਠਾਂ ਤੱਕ ਅਸਰ ਕਰੇ। ਤੇ ਇਸ ਵਿਸ਼ੇ ਤੇ ਵੈਸੇ ਆਪਣੇ ਕੋਲ ਅਡਾਮਾ ਦਾ ਕਸਟਡੀਆ ਹੁੰਦਾ, ਉਹਦੇ ਰਿਜ਼ਲਟ ਚੰਗੇ ਨੇ, ਰਿਡੋਮਿਲ ਗੋਲਡ ਦੇ ਰਿਜ਼ਲਟ ਵੀ ਚੰਗੇ ਨੇ। ਕਿਸੇ ਤਰ੍ਹਾਂ ਦੀ ਕੋਈ ਰਿਕਮੈਂਡੇਸ਼ਨ ਨਹੀਂ, ਐਜੂਕੇਸ਼ਨ ਪਰਪਸ ਲਈ ਮੈਂ ਦਵਾਈਆਂ ਦੇ ਨਾਂ ਲੈ ਰਿਹਾ, ਕਿਸੇ ਤਰ੍ਹਾਂ ਦੀ ਕੋਈ ਪ੍ਰਮੋਸ਼ਨ ਨਹੀਂ ਹੈ ਜੀ। ਤਾਂ ਹੋਰ ਵੀ ਬਹੁਤ ਸਾਰੇ ਫੰਗੀਸਾਈਡ ਹੈ ਜਿਨ੍ਹਾਂ ਤੇ ਸਾਨੂੰ ਰਿਜ਼ਲਟ ਚੰਗੇ ਮਿਲਦੇ ਨੇ। ਤੁਸੀਂ ਇਹਨਾਂ ਚੋਂ ਕਿਸੇ ਵੀ ਇੱਕ ਫੰਗੀਸਾਈਡ ਦੀ ਸਪਰੇਅ ਕਰ ਸਕਦੇ ਹੋ ਤੇ ਨਿਊਟਰੈਂਟ ਵੀ ਦੇ ਦੋਗੇ, ਤੁਸੀਂ ਖੁਰਾਕ ਵੀ ਦੇ ਦੋਗੇ ਤਾਂ ਉਹਦਾ ਕੋਈ ਨੁਕਸਾਨ ਜਿਹੜਾ ਉਹ ਨਹੀਂ ਹੈਗਾ। ਹੁਣ ਝਾੜ ਘਟਣ ਦਾ ਮੁੱਖ ਕਾਰਨ ਸਭ ਤੋਂ ਘੁੰਮ ਘੁਮਾ ਕੇ ਇੱਕ ਹੀ ਜਗ੍ਹਾ ਤੇ ਆ ਰਿਹਾ ਹੈ ਕਿ ਅਸੀਂ ਵਾਰ-ਵਾਰ ਇੱਕ ਹੀ ਥਾਂ ਤੇ ਫਸਲ ਲਾਈ ਜਾ ਰਹੇ ਹਾਂ, ਜਿਹਦੇ ਕਰਕੇ ਸਾਡਾ ਕ੍ਰੌਪ ਰੋਟੇਸ਼ਨ ਦਾ ਜਿਹੜਾ ਸਿਸਟਮ ਹੈ ਉਹ ਅਪਸੈਟ ਹੋ ਗਿਆ। ਜਦੋਂ ਕ੍ਰੌਪ ਰੋਟੇਸ਼ਨ ਦਾ ਸਿਸਟਮ ਅਪਸੈਟ ਹੋ ਜਾਂਦਾ ਤਾਂ ਫਿਰ ਝਾੜ ਘਟਣ ਵਾਲੀ ਸਮੱਸਿਆ ਸਾਡੀ ਵੱਧ ਜਾਂਦੀ ਹੈ। ਹੁਣ ਇਹ ਤੋਂ ਪ੍ਰੀਵੈਂਟਿਵ ਹੱਲ ਆਪਣੇ ਕੋਲ ਜੇ ਆਪਾਂ ਕਰਨਾ ਹੋਵੇ ਟੈਂਪਰੇਰੀ ਹੱਲ ਜਿਹਨੂੰ ਆਪਾਂ ਕਹਿ ਸਕਦੇ ਹਾਂ, ਕਿਉਂਕਿ ਅਗਲੇ ਸਾਲ ਤਾਂ ਆਪਾਂ ਨੂੰ ਖੇਤ ਹੀ ਬਦਲਣਾ ਪਊਗਾ, ਟੈਂਪਰੇਰੀ ਤੌਰ ਤੇ ਜੇ ਆਪਾਂ ਹੱਲ ਕਰਨਾ ਹੋਊਗਾ ਤੇ ਇਹ ਲਈ ਆਪਾਂ ਨੂੰ ਜ਼ੀਰੋ ਬਵੰਜਾ ਚੌਂਤੀ ਜਿਹੜਾ ਆਉਂਦਾ, ਐਨ ਪੀ ਕੇ ਜ਼ੀਰੋ ਬਵੰਜਾ ਚੌਂਤੀ, ਉਹ ਤੁਸੀਂ ਲੈਣਾ ਜੀ ਪੰਜ ਕਿਲੋ, ਪੰਜ ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ। ਤੁਸੀਂ ਕੋਈ ਡਰਮ ਜਾਂ ਟੂਟੀ ਜਾਂ ਬਾਲਟੀ ਦੇ ਵਿੱਚ ਉਹਨੂੰ ਘੋਲ ਦੇਣਾ। ਜਦੋਂ ਤੁਸੀਂ ਖੇਤ ਨੂੰ ਪਾਣੀ ਲਾਉਣਾ ਹੈ ਤਾਂ ਫਲੱਡ ਇਰੀਗੇਸ਼ਨ ਉਹਦੇ ਨਾਲ ਨਾਲ ਪਾਣੀ ਦੇ ਨਾਲ ਜਾਣ ਦੇਣਾ। ਇਸ ਦੇ ਸੰਬੰਧ 'ਚ ਆਪਣੀ ਇੱਕ ਪਹਿਲਾਂ ਵੀਡੀਓ ਪਾਈ ਸੀ ਆਪਾਂ ਕਿ ਕਿਹੜੇ ਤਰੀਕੇ ਨਾਲ ਤੁਸੀਂ ਫਲੱਡ ਇਰੀਗੇਸ਼ਨ ਦੇ ਵਿੱਚ ਖਾਦਾਂ ਜਿਹੜੀਆਂ ਉਹ ਦੇ ਸਕਦੇ ਹੋ। ਜਦੋਂ ਤੁਸੀਂ ਜ਼ੀਰੋ ਬਵੰਜਾ ਚੌਂਤੀ ਪੰਜ ਕਿਲੋ ਪ੍ਰਤੀ ਏਕੜ ਦੇ ਦਿੱਤਾ ਤੇ ਉਹਦੇ ਵਿੱਚ ਤੁਸੀਂ ਅੱਧਾ ਲੀਟਰ ਹਿਊਮਿਕ ਐਸਿਡ ਪਾਉਣਾ ਹੈ ਜੀ। ਅੱਧਾ ਲੀਟਰ ਹਿਊਮਿਕ ਐਸਿਡ ਪਾਓਗੇ, ਉਹਦੇ ਨਾਲ ਜੜ੍ਹਾਂ ਦੀ ਗਰੋਥ ਵੱਧਦੀ ਹੈ ਤੇ ਜਿਹੜੀ ਨਿਊਟ੍ਰੀਸ਼ਨ ਦੀ ਅਪਟੇਕ ਉਹ ਵੱਧ ਜਾਂਦੀ ਹੈ। ਤਾਂ ਇਹਦੇ ਨਾਲ ਤੁਹਾਡੀਆਂ ਦੋ ਚੀਜ਼ਾਂ ਦੀ ਰਿਕਵਰੀ ਆ ਜਾਊਗੀ, ਤੁਹਾਡੀ ਰੂਟ ਸਿਸਟਮ ਜਿਹੜਾ ਉਹ ਡਿਵੈਲਪ ਹੋਣਾ ਸ਼ੁਰੂ ਹੋ ਜਾਊਗਾ ਤੇ ਉੱਥੇ ਫੋਸਫੋਰਸ ਤੇ ਪੋਟਾਸੀਅਮ ਦੀ ਜਿਹੜੀ ਡੈਫੀਸ਼ੀਐਂਸੀ ਆ ਰਹੀ ਹੈ, ਜਿਹਦੇ ਨਾਲ ਸਾਡਾ ਜਿਹੜਾ ਫਰੂਟ ਹੈ ਪੂਰੀ ਤਰੀਕੇ ਨਾਲ ਸਟੇਬਲ ਨਹੀਂ ਹੋ ਰਿਹਾ, ਤਾਂ ਉਹ ਕਵਰ ਹੋ ਜਾਊਗਾ। ਤੇ ਨੰਬਰ ਦੋ ਤੇ ਇਹ ਤਾਂ ਤੁਸੀਂ ਕਰਤਾ ਜੀ ਹੇਠਾਂ, ਉੱਪਰ ਦੇ ਵਿੱਚ ਤੁਸੀਂ ਨਿਊਟ੍ਰੀਸ਼ਨ ਲੈਵਲ ਦੀ ਸਪਰੇਅ ਕਰਨੀ ਹੈ ਜੀ। ਉਹ 'ਚ ਤੁਸੀਂ ਆਈ ਸੀ ਐਲ ਦਾ ਬਾਰਾਂ ਪੰਜ ਸਤਾਈ ਕਰ ਦਿਓ ਤਾਂ ਬਹੁਤ ਵਧੀਆ ਜੀ। ਉਹ 'ਚ ਸਾਨੂੰ ਨਾਈਟ੍ਰੋਜਨ, ਫੋਸਫੋਰਸ, ਪੋਟਾਸੀਅਮ, ਕੈਲਸ਼ੀਅਮ ਸਾਰੇ ਤੱਤ ਮਿਲ ਜਾਂਦੇ ਨੇ। ਤੇ ਤੁਸੀਂ ਇੱਥੇ ਅੱਠ ਸੋਲਾਂ ਉਨਤਾਲੀ ਜਿਹੜਾ ਆਪਣੇ ਕੋਲ ਆਉਂਦਾ ਉਹ ਕਰ ਸਕਦੇ ਹੋ, ਤੁਸੀਂ ਤੇਰਾਂ ਜ਼ੀਰੋ ਪੰਤਾਲੀ ਕਰ ਸਕਦੇ ਹੋ। ਤੇ ਤੁਸੀਂ ਇੱਕ ਗੱਲ ਦਾ ਧਿਆਨ ਰੱਖਿਓ ਕਿ ਕੈਲਸ਼ੀਅਮ ਨਾਈਟ੍ਰੇਟ ਦਾ ਸਪਰੇਅ ਆਪਾਂ ਜ਼ਰੂਰ ਦੇਣਾ। ਕੈਲਸ਼ੀਅਮ ਨਾਈਟ੍ਰੇਟ ਦਾ ਸਪਰੇਅ ਆਪਾਂ ਕੋਸ਼ਿਸ਼ ਇਹ ਕਰੀਏ ਕਿ ਦਸ ਦਿਨਾਂ ਦੇ ਵਿੱਚ ਇੱਕ ਵਾਰ ਜ਼ਰੂਰ ਦੇ ਦਈਏ, ਤਾਂ ਉਹਦੇ ਨਾਲ ਵੀ ਸਾਡੀ ਨਾਈਟ੍ਰੋਜਨ ਦੀ ਡੈਫੀਸ਼ੀਐਂਸੀ ਵੀ ਪੂਰੀ ਹੋ ਜਾਂਦੀ ਹੈ ਤਾਂ ਕੈਲਸ਼ੀਅਮ ਦੀ ਘਾਟ ਵੀ ਪੂਰੀ ਹੋ ਜਾਂਦੀ ਹੈ ਜੀ। ਹੁਣ ਇਹ ਆਪਣੇ ਸਾਰੇ ਜਿਹੜੇ ਨਿਊਟ੍ਰੀਐਂਟ ਲਗਭਗ ਪੂਰੇ ਹੋ ਗਏ, ਜਿਹੜੇ ਵੀ ਤੁਹਾਨੂੰ ਮੈਂ ਐਨ ਪੀ ਕੇ ਦੱਸੇ ਨੇ, ਜ਼ੀਰੋ ਜ਼ੀਰੋ ਪੰਜਾਹ ਨੂੰ ਛੱਡ ਕੇ ਬਾਕੀ ਸਾਰਿਆਂ ਦੀ ਡੋਜ਼ ਦਸ ਗ੍ਰਾਮ ਇੱਕ ਲੀਟਰ ਪਾਣੀ ਦੀ ਹੈ ਜੀ। ਇੱਕ ਲੀਟਰ ਪਾਣੀ ਤੁਸੀਂ ਦਸ ਗ੍ਰਾਮ ਪਾਉਣਾ, ਸੌ ਲੀਟਰ ਜੇ ਪਾਣੀ ਲੱਗਦਾ ਤਾਂ ਇੱਕ ਕਿਲੋ ਦੀ ਵਰਤੋਂ ਕਰਨੀ ਹੈ। ਜਿਹੜਾ ਜ਼ੀਰੋ ਜ਼ੀਰੋ ਪੰਜਾਹ ਹੈ ਜੀ, ਉਹਦੀ ਡੋਜ਼ ਪੰਜ ਗ੍ਰਾਮ ਪਰ ਲੀਟਰ ਪਾਣੀ ਦੀ ਹੈ, ਪੰਜ ਗ੍ਰਾਮ ਪਰ ਲੀਟਰ ਪਾਣੀ ਦੀ ਡੋਜ਼ ਹੈ ਜੀ ਉਹਦੀ। ਫਿਰ ਇੱਕ ਵਾਰ ਮੈਂ ਰਿਪੀਟ ਕਰ ਰਿਹਾ। ਹੁਣ ਜਿੰਨਾ ਖੇਤਾਂ ਦੇ ਵਿੱਚ ਇੰਟਰਨੋਡ ਡਿਸਟੈਂਸ ਘਟ ਗਿਆ ਜੀ, ਭਿੰਡੀ ਦਾ ਝਾੜ ਘਟਣ ਦਾ ਕਾਰਨ ਵੀ ਇਹ ਹੈ ਕਿ ਉਹ ਉੱਪਰ ਨੂੰ ਗਰੋਥ ਘੱਟ ਕਰ ਰਹੀ ਹੈ ਉਹ, ਕਿਉਂਕਿ ਹਰ ਜਿਹੜੀ ਨੋਡ ਹੋਊਗੀ, ਇੱਕ ਨੋਡ ਆ, ਇੱਕ ਨੋਡ ਆ, ਇੱਕ ਨੋਡ ਆ, ਜਿੰਨੀਆਂ ਨੋਡਾਂ ਹੋਣਗੀਆਂ ਉਨੀਆਂ ਨੋਡਾਂ ਤੇ ਭਿੰਡੀ ਲੱਗਣੀ ਹੈ ਜੀ। ਜੇ ਇੰਟਰਨੋਡ ਡਿਸਟੈਂਸ ਜਿਹੜਾ ਘਟ ਗਿਆ ਤੁਹਾਡਾ ਜਾਂ ਵੱਧ ਗਿਆ, ਘਟ ਗਿਆ ਜਾਂ ਵੱਧ ਗਿਆ, ਦੋ ਤਰੀਕੇ ਹੋਣਗੇ ਇੱਥੇ। ਜੇ ਤਾਂ ਇੰਟਰਨੋਡ ਡਿਸਟੈਂਸ ਜਿਹੜਾ ਆਪਣਾ ਘਟਿਆ ਹੋਊਗਾ ਤਾਂ ਉਹ ਨਾਈਟ੍ਰੋਜਨ ਜਾਂ ਕੈਲਸ਼ੀਅਮ ਜਦੋਂ ਆਪਾਂ ਦੇਵਾਂਗੇ ਤਾਂ ਉਹਦੇ ਨਾਲ ਉਹ ਪ੍ਰੋਪਰ ਨਵੀਂ ਜਿਹੜੀ ਫਟਾਰ ਹੈ, ਨਵੀਂ ਸ਼ਾਖਾ ਉਹਦੀਆਂ ਬਣਨੀਆਂ ਸ਼ੁਰੂ ਹੋ ਜਾਣਗੀਆਂ, ਤਾਂ ਉਹ ਜਿਹੜਾ ਤੁਹਾਡਾ ਪ੍ਰੋਪਰ ਆ ਜਾਊਗਾ। ਹੁਣ ਕਈਆਂ ਜਗ੍ਹਾ ਤੇ ਇੱਕ ਸਮੱਸਿਆ ਆ ਰਹੀ ਹੋਊਗੀ ਕਿ ਇੰਟਰਨੋਡ ਡਿਸਟੈਂਸ ਜਿਹੜਾ ਵੱਧ ਗਿਆ ਹੋਊਗਾ। ਵਧਣ ਦੇ ਦੋ ਕਾਰਨ ਨੇ, ਇੱਕ ਤਾਂ ਤੁਸੀਂ ਯੂਰੀਆ ਜ਼ਿਆਦਾ ਪਾਤਾ ਜਾਂ ਜਾਂ ਤੁਸੀਂ ਖੇਤਾਂ ਦੇ ਵਿੱਚ ਨਮੀ ਜ਼ਿਆਦਾ ਰੱਖ ਰਹੇ ਹੋ। ਇਹਨਾਂ ਦੋਵਾਂ ਚੀਜ਼ਾਂ ਨੂੰ ਕਵਰ ਅਪ ਕਰਨ ਦੀ ਕੋਸ਼ਿਸ਼ ਕਰੋ। ਜੇ ਤਾਂ ਨਾਈਟ੍ਰੋਜਨ ਦੀ ਮਾਤਰਾ ਤੁਸੀਂ ਵੱਧ ਪਾ ਰਹੇ ਹੋ ਤਾਂ ਕੋਸ਼ਿਸ਼ ਇਹ ਕਰੋ ਕਿ ਤੁਸੀਂ ਜ਼ੀਰੋ ਜ਼ੀਰੋ ਪੰਜਾਹ ਦਾ ਇੱਕ ਜਾਂ ਦੋ ਸਪਰੇਅ ਵੀਕਲੀ ਦਿਓ, ਹਰ ਹਫਤੇ ਬਾਅਦ ਦਿਓ, ਤਾਂ ਕਿ ਥੋੜ੍ਹੀ ਜਿਹੀ ਨਾਈਟ੍ਰੋਜਨ ਦੇ ਮੁਕਾਬਲੇ ਫੋਸਫੋਰਸ ਹੈ ਜਿਹੜੀ, ਉਹ ਸੌਰੀ ਪੋਟਾਸੀਅਮ ਹੈ ਜਿਹੜੀ, ਉਹ ਇਕੁਅਲ ਹੋ ਜੇ, ਬਰਾਬਰ ਹੋ ਜੇ, ਤੇ ਤੁਹਾਡਾ ਇੰਟਰਨੋਡ ਡਿਸਟੈਂਸ ਇੰਟਰਨੋਡ ਡਿਸਟੈਂਸ ਜਿਹੜਾ ਉਹ ਰੈਗੂਲਰ ਹੋ ਜੇ, ਜਿੰਨਾ ਚਾਹੀਦਾ ਓਨਾ ਹੋ ਜੇ।
ਤੇ ਕੋਸ਼ਿਸ਼ ਇਹ ਕਰੋ ਕਿ ਪਾਣੀ ਵੀ ਕੰਟਰੋਲਡ ਦਿਓ, ਪਾਣੀ ਤੋਂ ਨਹੀਂ ਭਿੰਡੀ ਨੂੰ ਉਦੋਂ ਉਸ ਸਮੇਂ ਤੇ ਲਾਓ ਜਿਸ ਟਾਈਮ ਤੇ ਤੁਹਾਨੂੰ ਐਵੇਂ ਲੱਗੇ ਕਿ ਭਿੰਡੀ ਦੀ ਤੁੜਾਈ ਥੋੜ੍ਹੀ ਜਿਹੀ ਔਖੀ ਹੋ ਰਹੀ ਹੈ। ਹੁਣ ਜਦੋਂ ਤੁੜਾਈ ਕਰਨੀ ਹੈ ਕਿ ਭਿੰਡੀ ਦੀ ਤੁੜਾਈ ਔਖੀ ਹੋ ਰਹੀ, ਤਾਂ ਉਸ ਟਾਈਮ ਤੁਸੀਂ ਪਾਣੀ ਜਿਹੜਾ ਲਾ ਸਕਦੇ ਹੋ। ਉਹਦੇ ਨਾਲ ਤੁਹਾਡਾ ਇੰਟਰਨੋਡ ਡਿਸਟੈਂਸ ਜਿਹੜਾ ਇਹ ਕੰਟਰੋਲ ਦੇ ਵਿੱਚ ਆ ਜਾਊਗਾ ਜੀ। ਤੇ ਲਗਭਗ ਆਪਾਂ ਭਿੰਡੀ ਦੇ ਬਾਰੇ ਸਾਰੇ ਵਿਸ਼ੇ ਕਵਰ ਕਰ ਲਏ ਨੇ। ਜੇ ਕੋਈ ਹੋਰ ਆਪਣੇ ਕੋਲ ਸਮੱਸਿਆ ਰਹਿ ਗਈ ਹੋਵੇ ਤਾਂ ਤੁਸੀਂ ਕਮੈਂਟਾਂ 'ਚ ਪੁੱਛ ਸਕਦੇ ਹੋ, ਆਪਾਂ ਕੋਸ਼ਿਸ਼ ਕਰਾਂਗੇ ਉਹਦਾ ਜਵਾਬ ਦੇਣ ਦੀ, ਜਾਂ ਆਪਾਂ ਇੱਕ ਨੈਕਸਟ ਵੀਡੀਓ ਬਣਾ ਕੇ ਤੁਹਾਡੇ ਨਾਲ ਉਹਦੇ ਸੰਬੰਧ 'ਚ ਜਾਣਕਾਰੀ ਸਾਂਝੀ ਕਰਾਂਗੇ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਵੱਧ ਤੋਂ ਸ਼ੇਅਰ ਜ਼ਰੂਰ ਕਰਿਓ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।